ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ ਤੇ। ਤੇ ਅੱਜ ਤੁਹਾਨੂੰ ਪਿੰਡ ਮਲੂਕਾ ਦੇ ਵਿੱਚ ਜਾਣੇ ਲੈ ਕੇ ਆਏ ਆ ਤੇ ਵੀਰ ਕੋਲ ਨਾ ਇੱਕ ਝੋਟੀ ਵਿਕਾਊ ਆ, ਪਹਿਲੇ ਸੂਏ ਆ ਤੇ ਪੂਰੀ ਜਾਣੇ ਬਾਈ ਜੀ ਠੰਡੀ ਸੀਲ ਆ ਤੇ ਥਣ ਲੇਵੇ ਦੀ ਵੀ ਬਾਈ ਜੀ ਪੂਰੀ ਸਾਫ਼ ਆ। ਜਿਵੇਂ ਮਰਜ਼ੀ ਹੱਥ ਪੱਲਾ ਲਾਈ ਜਾਓ, ਭਾਵੇਂ ਕੋਈ ਬੱਚਾ ਚੋਈ ਜਾਵੇ, ਭਾਵੇਂ ਕੋਈ ਮਾਈ ਚੋਈ ਜਾਵੇ, ਜਾਣੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਬਾਈ, ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ। ਬਾਕੀ ਘਰੋਂ ਬਾਈ ਦੀ ਪਾਲੀ ਹੋਈ ਹੈ, ਪੂਰੀ ਸ਼ੌਂਕ ਨਾਲ ਪਾਲੀ ਹੋਈ ਹੈ, ਕੋਈ ਐਂ ਨਹੀਂ। ਬਾਕੀ ਇਹਨਾਂ ਦੀ ਮਾਂ ਦਾ ਮਤਲਬ ਦੁੱਧ ਇਹਨਾਂ ਨੇ ਚੋਇਆ, ਉਹਦਾ 15 ਲੀਟਰ ਦੁੱਧ ਸੀ ਬਾਈ ਜੀ। ਤੇ ਇਹ ਵੀ ਪੂਰੀ ਬਾਈ ਜੀ ਠੰਡੀ ਸੀਲ ਹੈ, ਆਪਣਾ ਕੋਈ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ, ਜਾਣੀ ਬਾਈ ਦੀ ਇਹ ਘਰੋਂ ਮਤਲਬ ਰੱਖੀ ਹੋਈ ਹੈ। ਤੇ ਬਾਈ ਦਾ ਕੰਟੈਕਟ ਨੰਬਰ 94645 69506, 94645 69506। ਤੇ ਬਾਕੀ ਵੀਰ ਜੀ ਬਾਈ ਨੇ ਨਾ ਮਤਲਬ ਉਹ ਕਹਿੰਦਾ ਵੀ ਮੈਂ ਵੀਡੀਓ ਦੇ ਵਿੱਚ ਰੇਟ ਨਹੀਂ ਦੱਸਣਾ, ਤੇ ਬਾਈ ਨਾਲ ਇਸ ਨੰਬਰ ਤੇ ਹੀ ਮਤਲਬ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਪੂਰੀ ਥਣ ਲੇਵੇ ਦੀ ਪੂਰੀ ਸਾਫ਼ ਹੈ, ਸਿੰਗਾਂ ਸੁੰਗਾਂ ਦੀ ਬਾਈ ਸੋਹਣੀ ਹੈ ਝੋਟੀ, ਪੂਰੀ ਬਣਦੀ ਤਣਦੀ ਹੈ, ਜਾਣੇ ਕਹਿਣ ਤੋਂ ਭਾਵ ਵੀ ਬਾਈ ਜੀ ਮਰੂਤੀ ਕਾਰ ਵਰਗੀ ਹੈ। ਤੇ ਜਿਹੜਾ ਲੈ ਗਿਆ ਤੇ ਗਾਉਣੀ ਗਾਊਗਾ ਬਾਈ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਆ ਸਾਰਿਆਂ।